ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਮੰਦਰਾਂ ਦੇ ਵਿੱਚ ਲਗਾਤਾਰ ਨਿਯਮ ਤੋੜਨੇ ਜਾਰੀ ਨੇ ਅਤੇ ਲਗਾਤਾਰ ਹਿੰਦੂ ਸਮਾਜ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਬੀਤੇ ਦਿਨ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇੱਕ ਮੰਦਿਰ ਦੇ ਵਿੱਚ ਕੋਈ ਪ੍ਰੋਗਰਾਮ ਚੱਲ ਰਿਹਾ ਸੀ ਅਤੇ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਕੁਝ ਮਹਿਲਾਵਾਂ ਵੱਲੋਂ ਪੰਜਾਬੀ ਗਾਣੇ ਲਾ ਕੇ ਉੱਥੇ ਡਾਂਸ ਕੀਤਾ ਗਿਆ ਅਤੇ ਸ਼ਰਾਬ ਦੇ ਜੋ ਗਾਣਿਆਂ ਤੇ ਸਟੈਪ ਕੀਤੇ ਜਾ ਰਹੇ ਸੀ, ਉਹ ਵੀ ਲਗਾਤਾਰ ਕੀਤੇ ਜਾ ਰਹੇ ਸੀ। ਉਸ ਨੂੰ ਲੈ ਕੇ ਹੀ ਕਾਲੇ ਘਨਪੁਰ ਬਾਲਾ ਜੀ ਮੰਦਿਰ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਹੈ ਅਤੇ ਇਹ ਕਿਹਾ ਗਿਆ ਹੈ ਕਿ ਇਸ ਦੀ ਜਾਣਕਾਰੀ ਸਾਨੂੰ ਦਿੱਤੀ ਜਾਵੇ ਅਤੇ ਜੋ ਇਸ ਦੀ ਜਾਣਕਾਰੀ ਦੇਗਾ ਉਸ ਦਾ ਨਾਮ ਗੁਪਤ ਰੱਖਿਆ ਜਾਏਗਾ ਅਤੇ ਉਸ ਨੂੰ ਇਨਾਮ ਵੀ ਦਿੱਤਾ ਜਾਵੇਗਾ। ਉੱਥੇ ਹੀ ਇਹ ਵੀ ਕਿਹਾ ਗਿਆ ਕਿ ਇਹਨਾਂ ਮਹਿਲਾਵਾਂ ਦੇ ਉੱਤੇ ਜੋ ਬਣਦੀ ਕਾਰਵਾਈ ਹੈ, ਉਹ ਵੀ ਜ਼ਰੂਰ ਕੀਤੀ ਜਾਵੇਗੀ, ਕਿਉਂਕਿ ਹਿੰਦੂ ਸਮਾਜ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈ। ਮੰਦਰਾਂ ਦੇ ਵਿੱਚ ਇਸ ਤਰ੍ਹਾਂ ਦੇ ਜੋ ਗਾਣੇ ਆ, ਉਹ ਵਜਾਏ ਜਾ ਰਹੇ ਨੇ, ਜਿਹਦੇ ਕਰਕੇ ਹਿੰਦੂ ਸਮਾਜ ਦੇ ਮਨਾਂ ਦੇ ਵਿੱਚ ਠੇਸ ਪਹੁੰਚ ਰਹੀ ਹੈ। ਉਸ ਨੂੰ ਲੈ ਕੇ ਹੀ ਕੱਲ ਬਾਲਾ ਜੀ ਮੰਦਿਰ ਤੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ ਅਤੇ ਵੀਡੀਓ ਜਾਰੀ ਕਰਕੇ ਇਹ ਸਖਤ ਕਹਿ ਦਿੱਤਾ ਗਿਆ ਹੈ ਕਿ ਇਹਨਾਂ ਮਹਿਲਾਵਾਂ ਦੇ ਉੱਤੇ ਜੋ ਕਾਨੂੰਨੀ ਕਾਰਵਾਈ ਹੈ, ਉਹ ਜ਼ਰੂਰ ਕੀਤੀ ਜਾਏਗੀ।
ਸ਼੍ਰੀ ਰਾਮ, ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ। ਇੱਕ ਅੱਜ ਵੀਡੀਓ ਸਾਡੀ ਸੰਗਿਆਨ 'ਚ ਆਈ ਹੈ, ਜਿਹਦੇ ਵਿੱਚ ਮੰਦਰ ਦੇ ਵਿੱਚ ਜਨਾਨੀਆਂ ਕੀ ਸ਼ਰਾਬੀ ਗਾਣਿਆਂ ਤੇ ਡਾਂਸ ਕਰ ਰਹੀਆਂ ਆ। ਇਹ ਅਣਜਾਣੇ 'ਚ ਨਹੀਂ ਹੋਇਆ, ਇਹਨਾਂ ਨੇ ਜਾਣ ਬੁੱਝ ਕੇ ਕੀਤਾ ਆ। ਜਿੱਦਾਂ ਦਾ ਗਾਣਾ, ਉਦਾਂ ਦੇ ਹੀ ਐਕਸ਼ਨ ਕਰ ਰਹੀਆਂ ਆ। ਇਹ ਸਾਡੇ ਦਿਲ ਨੂੰ ਝੰਜੋੜਨ ਵਾਲੀ ਵੀਡੀਓ ਹੈਗੀ ਆ। ਨਾਲ ਹੀ ਮੈਂ ਇਹ ਬੇਨਤੀ ਕਰਾਂਗਾ ਸੰਗਤ ਨੂੰ ਕਿ ਸਾਨੂੰ ਦੱਸਿਆ ਜਾਵੇ ਕਿ ਇਹ ਕਿਹੜੇ ਮੰਦਰ ਦੀਆਂ ਹੈਗੀਆਂ ਬੀਬੀਆਂ, ਕਿਸ ਮੰਦਰ ਦੀਆਂ ਵੀਡੀਓ ਹੈਗੀ ਆ। ਜਿਹੜਾ ਵੀ ਸਾਨੂੰ ਦੱਸਿਆ ਗਿਆ, ਉਹਦਾ ਨਾਂ ਅਸੀਂ ਗੁਪਤ ਰੱਖਾਂਗੇ ਤੇ ਉਹਨੂੰ ਉਚਿਤ ਇਨਾਮ ਵੀ ਦਿੱਤਾ ਜਾਏਗਾ।
ਪਰ ਗੁਰੂ ਜੀ, ਆਏ ਦਿਨ ਤੁਸੀਂ ਇਸ ਮਸਲੇ ਦਾ ਹੱਲ ਕਰਦੇ ਹੋ। ਥੋੜ੍ਹੇ ਦਿਨ ਪਿਛਲੇ ਵੀ ਕਿਤੇ ਨਾ ਇੱਕ ਧਾਰਮਿਕ ਜਿਹੜੀ ਸਥਾਨ ਹੈ, ਉੱਥੇ ਵੀ ਇਸ ਤਰ੍ਹਾਂ ਵੀਡੀਓ ਵਾਇਰਲ ਹੋਈ ਸੀ, ਪਰ ਉਹ ਤੇ ਮਾਫੀ ਮੰਗੀ, ਪਰ ਇਹ ਲੋਕ ਬਾਰ-ਬਾਰ ਗਲਤੀਆਂ ਕਿਉਂ ਕਰਦੇ ਇਸ ਤਰ੍ਹਾਂ ਦੀਆਂ?
ਅਸਲ ਵਿੱਚ ਨਾ ਜੀ, ਜਿਹੜੇ ਮੰਦਰਾਂ ਦੇ ਵਿੱਚ ਪੰਡਤ ਬੈਠੇ ਆ ਨਾ ਜੀ, ਉਹਨਾਂ ਦਾ ਵੀ ਕੋਈ ਫਰਜ਼ ਬਣਦਾ ਕਿ ਆਪਾਂ ਰੋਕੀਏ। ਹੁਣ ਆ ਵੇਖੋ ਜੀ, ਮਗਰ ਆਪਾਂ ਜਦੋਂ ਕਹਿੰਦੇ ਇੱਕ ਬੰਦੇ ਦੀ ਨਾਲ ਆਵਾਜ਼ ਆ ਰਹੀ ਆ ਕਿ ਮੈਂ ਆਹ ਗਾਣਾ ਲਾ ਦਾਂ, ਗਾਣਾ ਲਾਤਾ ਉਹਨੇ, ਨਾਲ ਹੀ ਬੀਬੀਆਂ ਜਿੱਦਾਂ ਦਾ ਗਾਣਾ ਆ ਉਦਾਂ ਦਾ ਐਕਸ਼ਨ ਕਰ ਰਹੀਆਂ, ਸ਼ਰਾਬ ਦੇ ਐਂ ਕਰਕੇ ਐਕਸ਼ਨ ਕਰ ਰਹੀਆਂ ਆ। ਇਹਦੇ ਵਿੱਚ ਅਸੀਂ ਇਹਦਾ ਪਤਾ ਲਾ ਰਹੇ ਹਾਂ। ਜਦੋਂ ਵੀ ਸਾਨੂੰ ਪਤਾ ਲੱਗ ਗਿਆ, ਅਸੀਂ ਇਹਦੇ ਖਿਲਾਫ ਕੰਪਲੇਂਟ ਦੇ ਕੇ ਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਇਹਨਾਂ ਤੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਆ, ਮੰਦਰਾਂ ਦੇ ਵਿੱਚ ਭਜਨ ਲਾਓ, ਭਜਨ ਤੇ ਉਸ ਪਰਮਾਤਮਾ ਦੇ ਰੰਗ ਵਿੱਚ ਰੰਗ ਕੇ ਤੁਸੀਂ ਡਾਂਸ ਕਰਨਾ ਚਾਹੁੰਦੇ ਕਰੋ, ਅਸੀਂ ਤੁਹਾਨੂੰ ਮਨਾਹੀ ਨਹੀਂ ਹੈਗੀ। ਪਰ ਜਿਹੜੇ ਤੁਸੀਂ ਪੰਜਾਬੀ ਗਾਣੇ ਲਾ ਕੇ, ਸ਼ਰਾਬਾਂ ਦੇ ਗਾਣੇ ਲਾ ਕੇ ਡਾਂਸ ਕਰੋਗੇ, ਔਰ ਤੇ ਤੁਹਾਨੂੰ ਕਾਨੂੰਨੀ ਕਾਰਵਾਈ ਕਰਾਵਾਂਗੇ। ਕਾਨੂੰਨ ਦੇ ਰਹਿੰਦੇ ਹੋਏ, ਕਾਨੂੰਨ ਦੇ ਦਾਇਰੇ 'ਚ ਆ ਕੇ ਤੁਹਾਡੇ ਤੇ ਕਾਰਵਾਈ ਕਰਾਵਾਂਗੇ।
ਲੱਗਦਾ ਕਾਫੀ ਉਮਰ ਵਾਲੀਆਂ ਲੇਡੀਜ਼ ਨੇ ਜਿਹੜਾ ਇਹਨਾਂ ਨੇ ਇਹੋ ਜਿਹੀ ਹਰਕਤ ਕੋਈ
ਸਿਆਣੇ।
ਦੱਸਾਂ ਕੀ ਜੀ, ਇਹਦੇ ਵਿੱਚ ਕੋਈ ਬੱਚਾ ਹੋਵੇ ਤੇ ਆਪਾਂ ਕਹਿ ਵੀ ਦਈਏ ਕਿ ਚੱਲ ਬੱਚੇ ਕੋਲ ਅਚਾਨਕ ਗਲਤੀ ਹੋ ਗਈ ਆ। ਇਹਨਾਂ ਨੇ ਸਿਆਣੀਆਂ ਬਿਆਣੀਆਂ ਨੇ ਜਾਣਬੁੱਝ ਕੇ ਗਲਤੀ ਕੀਤੀ ਆ, ਫਿਰ ਉਦਾਂ ਦੇ ਹੀ ਐਕਸ਼ਨ ਬਣਾ ਡੇ, ਸ਼ਰਾਬ ਵਾਲੇ ਐਂ ਕਰਕੇ ਐਕਸ਼ਨ ਬਣਾ ਰਹੀਆਂ ਆ। ਇਹ ਇਹਨਾਂ ਨੂੰ ਮਾਫੀ ਦੇਣ ਦੇ ਯੋਗ ਨਹੀਂ ਹੈਗੀਆਂ, ਇਹਨਾਂ ਦੇ ਆਪਾਂ ਕਾਰਵਾਈ ਕਰਾਵਾਂਗੇ।